ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ Paramahansayogananda ਜੀ ਦੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਉਹਦੇ ਛੱਬੀਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ Kriyayoga ਵਿਗਿਆਨ। ਤੇ ਇਹਦੇ ਵਿੱਚ ਆਓ ਆਪਾਂ ਜਾਣਦੇ ਹਾਂ ਕੀ ਹੈ ਆਖਿਰ Kriyayoga. Kriyayoga ਦਾ ਬਾਰ-ਬਾਰ ਜ਼ਿਕਰ ਕੀਤਾ ਗਿਆ ਹੈ ਇਸ ਪੁਸਤਕ ਦੇ ਵਿੱਚ, ਆਤਮ ਕਥਾ ਦੇ ਵਿੱਚ। ਇਹਦਾ ਜਿਹੜਾ ਪ੍ਰਚਾਰ ਹੈ ਆਧੁਨਿਕ ਭਾਰਤ 'ਚ, ਯੋਗਾਨੰਦ ਜੀ ਦੱਸਦੇ ਨੇ, ਕਹਿੰਦੇ ਮੇਰੇ ਪਰਮ ਗੁਰੂ, ਪਰਮ ਗੁਰੂ ਮਤਲਬ ਗੁਰੂ ਦੇ ਗੁਰੂ ਲਾਹਿੜੀ ਮਹਾਸ਼ੇ ਜੀ ਦੁਆਰਾ ਹੋਇਆ ਸੀਗਾ। ਕਹਿੰਦੇ ਇਸ ਤਕਨੀਕ ਦਾ ਵਿਸ਼ਵਾਸਪੂਰਵਕ ਅਭਿਆਸ ਕਰਨ ਵਾਲਾ ਯੋਗੀ ਹੌਲੀ-ਹੌਲੀ ਕਰਮ ਬੰਧਨ ਤੋਂ ਜਾਂ ਕਾਰਨ ਤੇ ਪ੍ਰਭਾਵ ਦੇ ਸੰਤੁਲਨ ਦੀ ਨਿਯਮਬੱਧ ਕੜੀ ਤੋਂ ਮੁਕਤ ਹੋ ਜਾਂਦਾ ਹੈ। ਅੱਗੇ ਉਹ ਦੱਸਦੇ ਨੇ, ਕਹਿੰਦੇ Kriyayoga ਇੱਕ ਸਧਾਰਨ ਮਨੋ ਸਰੀਰਕ ਵਿਗਿਆਨ ਹੈ ਜਿਹਦੇ ਨਾਲ ਮਨੁੱਖੀ ਖੂਨ ਕਾਰਬਨ ਰਹਿਤ ਹੋ ਕੇ ਆਕਸੀਜਨ ਨਾਲ ਭਰਪੂਰ ਹੋ ਜਾਂਦਾ ਹੈ ਤੇ ਇਸ ਵਾਧੂ ਆਕਸੀਜਨ ਦੇ ਅਣੂ ਪ੍ਰਾਣ ਸ਼ਕਤੀ 'ਚ ਬਦਲ ਜਾਂਦੇ ਨੇ, ਜੋ ਦਿਮਾਗ ਤੇ ਮੇਰੂਦੰਡ 'ਚ ਸਥਿਤ ਅਧਿਆਤਮਿਕ ਚੱਕਰਾਂ 'ਚ ਨਵੀਂ ਜੀਵਨ ਸ਼ਕਤੀ ਦਾ ਸੰਚਾਰ ਕਰਦੇ ਨੇ। ਤੇ ਉੱਚ ਪੱਧਰ ਦਾ ਯੋਗੀ ਹੈ ਜਿਹੜਾ, ਉਹ ਕੋਸ਼ਿਕਾਵਾਂ ਨੂੰ ਜੀਵਨ ਸ਼ਕਤੀ ਦੇ ਵਿੱਚ ਬਦਲ ਸਕਦਾ ਹੈ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਜਿਵੇਂ ਐਲਿਜ਼ਾ, ਈਸਾ ਮਸੀਹ, ਕਬੀਰ ਤੇ ਹੋਰ ਹੋ ਚੁੱਕੇ ਪੈਗੰਬਰ Kriyayoga ਜਾਂ ਇਸੇ ਤਰੀਕੇ ਦੀ ਕੋਈ ਹੋਰ ਤਕਨੀਕ ਦੀ ਵਰਤੋਂ ਕਰਨ 'ਚ ਨਿਪੁੰਨ ਸੀ, ਜਿਹਦੇ ਕਰਕੇ ਉਹ ਆਪਣੇ ਸਰੀਰ ਨੂੰ ਆਪਣੀ ਇੱਛਾ ਅਨੁਸਾਰ ਪ੍ਰਗਟ ਕਰ ਸਕਦੇ ਸੀ ਜਾਂ ਅੰਤਰ ਧਿਆਨ ਕਰ ਸਕਦੇ ਸੀ। ਕਹਿੰਦੇ Kriyayoga ਇੱਕ ਪ੍ਰਾਚੀਨ ਵਿਗਿਆਨ ਹੈ ਜਿਹੜਾ ਲਾਹਿੜੀ ਮਹਾਸ਼ੇ ਨੂੰ ਆਪਣੇ ਮਹਾਨ ਗੁਰੂ ਮਹਾਵਤਾਰ ਬਾਬਾ ਜੀ ਤੋਂ ਪ੍ਰਾਪਤ ਹੋਇਆ ਸੀ, ਜਿਨ੍ਹਾਂ ਨੇ ਸਮੇਂ ਦੀ ਗਰਦਿਸ਼ 'ਚ ਲੋਪ ਹੋਏ ਇਸ Kriyayoga ਨੂੰ ਖੋਜ ਤੇ ਸਰਲ ਕਰਕੇ ਮੁੜ ਪ੍ਰਚਲਿਤ ਕੀਤਾ। ਕਹਿੰਦੇ ਬਾਬਾ ਜੀ ਨੇ ਇਹਨੂੰ Kriyayoga ਦਾ ਸਿੱਧਾ ਸਾਦਾ ਜਿਹਾ ਨਾਮ ਦਿੱਤਾ। ਕਹਿੰਦੇ ਬਾਬਾ ਜੀ ਨੇ ਲਾਹਿੜੀ ਮਹਾਸ਼ੇ ਨੂੰ ਕਿਹਾ ਵੀ ਉੱਨੀਵੀਂ ਸਦੀ 'ਚ ਮੈਂ ਜੋ ਇਹ Kriyayoga ਤੇਰੇ ਰਾਹੀਂ ਸੰਸਾਰ ਨੂੰ ਦੇ ਰਿਹਾ, ਇਹ ਉਸੇ ਵਿਗਿਆਨ ਦਾ ਸੁਰਜੀਤੀਕਰਨ ਹੈ ਜਿਹੜਾ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਰਜਨ ਨੂੰ ਹਜ਼ਾਰਾਂ ਸਾਲ ਪਹਿਲਾਂ ਦਿੱਤਾ ਸੀ ਤੇ ਬਾਅਦ ਵਿੱਚ ਪਤੰਜਲੀ, ਸੇਠ ਜੌਨ, ਸੈਂਟ ਪਾਲ ਤੇ ਈਸਾ ਮਸੀਹ ਦੇ ਹੋਰ ਚੇਲਿਆਂ ਨੂੰ ਪ੍ਰਾਪਤ ਹੋਇਆ। ਤੇ ਸ਼੍ਰੀਮਦ ਭਗਵਤ ਗੀਤਾ 'ਚ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਵੀ ਦੋ ਵਾਰ ਕਹਿੰਦੇ Kriyayoga ਦਾ ਜ਼ਿਕਰ ਕੀਤਾ ਹੈ। ਇੱਕ ਸ਼ਲੋਕ 'ਚ ਉਹ ਕਹਿੰਦੇ ਨੇ ਕਿੰਨੇ ਯੋਗੀ ਜਨ ਅਪਾਨ ਵਾਯੂ 'ਚ ਪ੍ਰਾਣ ਵਾਯੂ ਨੂੰ ਹਵਨ ਕਰਦੇ ਨੇ, ਉਸੇ ਤਰ੍ਹਾਂ ਹੋਰ ਕਿੰਨੇ ਹੀ ਯੋਗੀ ਪ੍ਰਾਣ ਵਾਯੂ 'ਚ ਅਪਾਨ ਵਾਯੂ ਨੂੰ ਹਵਨ ਕਰਦੇ ਨੇ ਤੇ ਹੋਰ ਕਿੰਨੇ ਹੀ ਪ੍ਰਾਣਾਯਾਮ ਪ੍ਰਾਣ ਆਦਮੀ ਪ੍ਰਾਣ ਤੇ ਅਪਾਨ ਦੀ ਗਤੀ ਨੂੰ ਰੋਕ ਕੇ ਪ੍ਰਾਣਾਂ ਨੂੰ ਪ੍ਰਾਣਾਂ 'ਚ ਹੀ ਹਵਨ ਕਰਦੇ ਨੇ। ਇਸ ਤਰ੍ਹਾਂ ਯੋਗੀ ਪ੍ਰਾਣ ਵਾਯੂ ਨੂੰ ਦਿਲ ਤੋਂ ਮੁਕਤ ਕਰ ਲੈਂਦਾ ਹੈ। ਮਤਲਬ ਵੀ ਯੋਗੀ ਫੇਫੜਿਆਂ ਤੇ ਦਿਲ ਦੀ ਸਰਗਰਮੀ ਨੂੰ ਸ਼ਾਂਤ ਕਰਕੇ ਪ੍ਰਾਣ ਸ਼ਕਤੀ ਦੀ ਸਹਾਇਤਾ ਦੇ ਨਾਲ ਸਰੀਰ 'ਚ ਹੋਣ ਵਾਲੀ ਨਾਸ਼ਵਾਨਤਾ ਨੂੰ ਰੋਕ ਦਿੰਦਾ ਹੈ ਤੇ ਅਪਾਨ ਵਾਯੂ ਨੂੰ ਕਾਬੂ ਕਰਕੇ ਸਰੀਰ 'ਚ ਆਉਣ ਵਾਲੇ ਕਹਿੰਦੇ ਬੁਢਾਪੇ ਨੂੰ ਵੀ ਰੋਕ ਦਿੰਦਾ ਹੈ ਉਹ। ਇਸ ਤਰ੍ਹਾਂ ਨਾਸ਼ਵਾਨਤਾ ਤੇ ਵਾਧੇ ਦੋਨਾਂ ਨੂੰ ਰੋਕ ਕੇ ਯੋਗੀ ਜਿਹੜਾ ਉਹ ਪ੍ਰਾਣ ਸ਼ਕਤੀ ਨੂੰ ਕਾਬੂ ਕਰਨਾ ਸਿੱਖ ਜਾਂਦਾ ਹੈ। ਕਹਿੰਦੇ ਸ਼੍ਰੀਮਦ ਭਗਵਤ ਗੀਤਾ ਦੇ ਇੱਕ ਹੋਰ ਸ਼ਲੋਕ 'ਚ ਕਿਹਾ ਗਿਆ ਹੈ, ਬਾਹਰ ਦੇ ਵਿਸ਼ੇ ਭੋਗਾਂ ਦਾ ਚਿੰਤਨ ਨਾ ਕਰਦਿਆਂ ਹੋਇਆਂ ਤੇ ਅੱਖਾਂ ਦੀ ਨਜ਼ਰ ਨੂੰ ਭ੍ਰਿਕੁਟੀ ਦੇ ਵਿਚਕਾਰ ਸਥਾਪਿਤ ਕਰਕੇ ਨੱਕ ਵਿੱਚ ਵਿਚਰਨ ਵਾਲੇ ਪ੍ਰਾਣ ਤੇ ਅਪਾਨ ਵਾਯੂ ਨੂੰ ਸਮ ਕਰਕੇ ਜਿਸ ਆਦਮੀ ਨੇ ਇੰਦਰੀਆਂ, ਮਨ ਤੇ ਬੁੱਧੀ ਜਿੱਤੀਆਂ ਹੋਈਆਂ ਨੇ ਤੇ ਜਿਹੜਾ ਮੋਕਸ਼ ਪਰਾਇਣ ਆਦਮੀ ਇੱਛਾ, ਡਰ ਤੇ ਕ੍ਰੋਧ ਤੋਂ ਰਹਿਤ ਹੋ ਗਿਆ ਹੈ, ਉਹ ਸਦਾ ਹੀ ਮੁਕਤ ਹੈ। ਕਹਿੰਦੇ ਭਗਵਾਨ ਸ਼੍ਰੀ ਕ੍ਰਿਸ਼ਨ ਇਹ ਵੀ ਕਹਿੰਦੇ ਨੇ, ਮੈਂ ਹੀ ਆਪਣੇ ਪੂਰਵ ਅਵਤਾਰ 'ਚ ਇਸ ਅਵਿਨਾਸ਼ੀ ਯੋਗ ਨੂੰ ਪ੍ਰਾਚੀਨ ਗਿਆਨੀ ਵਿਵਸਵਤ ਮਤਲਬ ਸੂਰਜ ਨੂੰ ਦਿੱਤਾ ਸੀ, ਜਿਸ ਨੇ ਆਪਣੇ ਪੁੱਤਰ ਮਹਾਨ ਸਮ੍ਰਿਤੀਕਾਰ ਮਨੂ ਨੂੰ ਦਿੱਤਾ ਤੇ ਮਨੂ ਨੇ ਸੂਰਜ ਵੰਸ਼ ਦੇ ਸੰਸਥਾਪਕ ਇਕਸ਼ਵਾਕੂ ਨੂੰ ਦਿੱਤਾ। ਇਸ ਪ੍ਰਕਾਰ ਪਰੰਪਰਾ ਤੋਂ ਪ੍ਰਾਪਤ ਇਸ ਰਾਜ ਯੋਗ ਦੀ ਰਾਜ ਰਿਸ਼ੀਆਂ ਨੇ ਭੌਤਿਕ ਯੁੱਗ ਦੀ ਆਮਦ ਤੱਕ ਰੱਖਿਆ ਕੀਤੀ ਤੇ ਉਸ ਦੇ ਮਗਰੋਂ ਕਹਿੰਦੇ ਉਪਦੇਸ਼ ਕਰਨ ਦੀ ਛਪਾਉਣ ਦੀ ਆਦਤ ਜਿਵੇਂ ਹੁੰਦੀ ਹੈ ਤੇ ਆਮ ਆਦਮੀ ਵੀ ਇਹਦੇ ਵਿੱਚ ਉਹਨਾਂ ਨੇ ਕੋਈ ਦਿਲਚਸਪੀ ਨਹੀਂ ਦਿਖਾਈ ਹੈਗੀ, ਇਸ ਲਈ ਇਹ ਜਿਹੜੀ ਪਵਿੱਤਰ ਵਿੱਦਿਆ ਇਹ ਹੌਲੀ ਹੌਲੀ ਪਹੁੰਚ ਤੋਂ ਬਾਹਰ ਲੋਪ ਹੀ ਹੋ ਗਈ। ਅੱਗੇ ਉਹ ਦੱਸਦੇ ਨੇ, ਕਹਿੰਦੇ ਯੋਗ ਦੇ ਪ੍ਰਮੁੱਖ ਵਿਆਖਿਆਕਾਰ ਪ੍ਰਾਚੀਨ ਰਿਸ਼ੀ ਪਤੰਜਲੀ ਨੇ ਵੀ ਦੋ ਵਾਰ Kriyayoga ਦਾ ਜ਼ਿਕਰ ਕੀਤਾ ਹੈ। ਕਹਿੰਦੇ ਪਤੰਜਲੀ ਦਾ ਕਹਿਣਾ ਹੈ ਵੀ ਧਿਆਨ ਕਰਦਿਆਂ ਜੋ ਬ੍ਰਹਮਨਾਦ ਸੁਣਾਈ ਦਿੰਦਾ ਹੈ, ਅਸਲ 'ਚ ਉਹ ਹੀ ਪਰਮਾਤਮਾ, ਉਸ ਈਸ਼ਵਰ ਦਾ ਓੰਕਾਰ ਹੈ। ਕਹਿੰਦੇ ਦੂਜੀ ਦਫਾ ਫੇਰ ਪਤੰਜਲੀ Kriyayoga ਤਕਨੀਕ ਜਾਂ ਪ੍ਰਾਣ ਸ਼ਕਤੀ ਦੇ ਕੰਟਰੋਲ ਕਰਨ ਦਾ ਜ਼ਿਕਰ ਕਰਦੇ ਨੇ। ਕਹਿੰਦੇ ਉਸ ਪ੍ਰਾਣਾਯਾਮ ਦੁਆਰਾ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਆ ਜੋ ਸਵਾਸ ਤੇ ਪ੍ਰਸਵਾਸ ਦੀ ਪ੍ਰਕਿਰਿਆ ਦਾ ਨਿਰੋਧ ਕਰਕੇ ਪੂਰਾ ਹੁੰਦਾ ਹੈ। ਸੇਂਟ ਪੌਲ Kriyayoga ਜਾਂ ਕਿਸੇ ਇਸੇ ਤਰ੍ਹਾਂ ਦੀ ਹੋਰ ਤਕਨੀਕ ਨਾਲ ਆਪਣੀ ਸ਼ਕਤੀ ਨੂੰ ਇੰਦਰੀਆਂ 'ਚ ਪ੍ਰਵਾਹਿਤ ਹੋਣੋਂ ਕਹਿੰਦੇ ਰੋਕ ਸਕਦਾ ਸੀ ਤੇ ਇਸ ਲਈ ਉਹ ਕਿਹਾ ਕਰਦਾ ਸੀ ਵੀ ਜੋ ਮੈਨੂੰ ਪਰਮਾਨੰਦ ਕ੍ਰਾਈਸਟ ਤੋਂ ਪ੍ਰਾਪਤ ਹੁੰਦਾ ਹੈ, ਉਸ ਆਨੰਦ ਦੀ ਸਹੁੰ ਖਾ ਕੇ ਕਹਿਣਾ ਕਿ ਮੈਂ ਹਰ ਰੋਜ਼ ਮਰਦਾ। ਕਹਿੰਦੇ ਸਰੀਰ ਦੀ ਸੰਪੂਰਨ ਪ੍ਰਾਣ ਸ਼ਕਤੀ ਨੂੰ ਅੰਤਰ 'ਚ ਕੇਂਦਰਿਤ ਕਰਨ ਦੀ ਤਕਨੀਕ ਦੁਆਰਾ ਸੇਂਟ ਪੌਲ ਹਰ ਰੋਜ਼ ਕ੍ਰਾਈਸਟ ਚੇਤਨਾ 'ਚ ਸੱਚੇ ਯੋਗ ਮਿਲਾਪ ਨਾਲ ਦੈਵੀ ਅਨੁਭਵ ਕਰਦੇ ਸੀਗੇ। ਉਸ ਆਨੰਦਮਈ ਅਵਸਥਾ 'ਚ ਉਹ ਇੰਦਰਿਆਵੀ ਸੰਸਾਰ ਜਾਂ ਮਾਇਆ ਜਗਤ ਦੇ ਪ੍ਰਤੀ ਮਰ ਜਾਣ, ਮਤਲਬ ਉਸ ਤੋਂ ਮੁਕਤ ਹੋ ਜਾਣ ਦੇ ਪ੍ਰਤੀ ਸੁਚੇਤ ਰਹਿੰਦੇ ਸੀ। ਕਹਿੰਦੇ ਪਰਮਾਤਮਾ ਮਿਲਾਪ ਦੀਆਂ ਮੁੱਢਲੀਆਂ ਅਵਸਥਾਵਾਂ 'ਚ ਅਰਥਾਤ ਸਵਿਕਲਪ ਸਮਾਧੀ 'ਚ ਸ਼ਰਧਾਲੂ ਦੀ ਚੇਤਨਾ ਅਨੰਤ ਸ਼ਕਤੀ 'ਚ ਲੀਨ ਹੋ ਜਾਂਦੀ ਹੈ। ਉਹਦੀ ਪ੍ਰਾਣ ਸ਼ਕਤੀ ਸਰੀਰ ਤੋਂ ਮੁਕਤ ਹੋ ਜਾਂਦੀ ਹੈ, ਜਿਹਦੇ ਨਾਲ ਉਹਦਾ ਸਰੀਰ ਮੁਰਦੇ ਵਾਂਗ ਨਿਸ਼ਚਲ ਤੇ ਸਖਤ ਹੋ ਜਾਂਦਾ ਹੈ। ਉਹ ਇਸ ਤੋਂ ਵਾਕਿਫ ਹੁੰਦਾ ਹੈ ਕਿ ਉਸਦੇ ਸਰੀਰ ਚੱਲਣ ਵਾਲੀਆਂ ਕਿਰਿਆਵਾਂ ਉਸ ਸਮੇਂ ਬੰਦ ਨੇ ਤੇ ਜਿਉਂ-ਜਿਉਂ ਉਹ ਕਹਿੰਦੇ ਉਚੇਰੀਆਂ ਅਧਿਆਤਮਿਕ ਅਵਸਥਾਵਾਂ ਯਾਨੀ ਕਿ ਨਿਰਵਿਕਲਪ ਸਮਾਧੀ ਵੱਲ ਵੱਧਦਾ ਹੈ, ਤਿਉਂ-ਤਿਉਂ ਹੀ ਉਹ ਸਰੀਰਕ ਸਥਿਤੀਕਰਨ ਤੋਂ ਬਗੈਰ ਵੀ ਅਨੰਤ ਸ਼ਕਤੀ ਨਾਲ ਸੰਪਰਕ ਪ੍ਰਾਪਤ ਕਰ ਲੈਂਦਾ ਹੈ। ਇੱਥੋਂ ਤੱਕ ਕਿ ਆਮ ਜਾਗਰਿਤ ਚੇਤਨਾ 'ਚ ਵੀ ਸੰਸਾਰਕ ਕਾਰ ਵਿਹਾਰ ਕਰਦਿਆਂ ਵੀ ਉਹ ਅਨੰਤ ਸ਼ਕਤੀ ਨਾਲ ਇੱਕਮਿਕ ਰਹਿੰਦਾ ਹੈ। ਸ਼੍ਰੀ ਯੁਕਤੇਸ਼ਵਰ ਜੀ ਆਪਣੇ ਸ਼ਾਗਿਰਦਾਂ ਨੂੰ ਦੱਸਿਆ ਕਰਦੇ ਸੀ ਕਿ Kriyayoga ਉਹ ਸਾਧਨ ਹੈ ਜਿਹਦੇ ਨਾਲ ਮਨੁੱਖੀ ਕਰਮ ਵਿਕਾਸ ਦੀ ਚਾਲ ਤੇਜ਼ ਕੀਤੀ ਜਾ ਸਕਦੀ ਆ। ਪ੍ਰਾਚੀਨ ਯੋਗੀਆਂ ਨੇ ਕਹਿੰਦੇ ਇਹ ਭੇਤ ਲੱਭ ਲਿਆ ਸੀ ਕਿ ਬ੍ਰਹਮੰਡੀ ਚੇਤਨਾ ਦਾ ਸਵਾਸ ਨਿਪੁੰਨਤਾ ਨਾਲ ਡੂੰਘਾ ਸੰਬੰਧ ਆ। ਕਿਰਿਆ ਯੋਗੀ ਕਹਿੰਦੇ ਆਪਣੀ ਪ੍ਰਾਣ ਸ਼ਕਤੀ ਨੂੰ ਮਾਨਸਿਕ ਆਦੇਸ਼ ਨਾਲ ਮੇਰੂਦੰਡ ਦੇ ਛੇ ਚੱਕਰਾਂ 'ਚ, ਜਿਹੜੇ ਕਿ ਆਪਣੀ ਰੀੜ੍ਹ ਦੀ ਹੱਡੀ 'ਚ ਸਥਾਪਿਤ ਹੁੰਦੇ ਨੇ, ਆਪਾਂ ਜਾਣਦੇ ਹੀ ਹਾਂ, ਆਗਿਆ ਚੱਕਰ, ਵਿਸ਼ੁੱਧੀ, ਅਨਾਹਤ, ਮਣੀਪੁਰ, ਸਵਾਦਿਸ਼ਠਾਨ ਤੇ ਮੂਲਾਧਾਰ। ਇਹ ਛੇ ਚੱਕਰਾਂ 'ਚ ਕਹਿੰਦੇ ਉਹ ਆਪਣੇ ਮਾਨਸਿਕ ਆਦੇਸ਼ ਨਾਲ ਪ੍ਰਾਣ ਸ਼ਕਤੀ ਨੂੰ ਉੱਪਰ ਥੱਲੇ ਘੁਮਾਉਂਦਾ ਹੈ। ਇਹ ਛੇ ਚੱਕਰ ਅਨੰਤ ਸ਼ਕਤੀ ਦੇ ਪ੍ਰਤੀਕ ਸਰੂਪ ਰਾਸ਼ੀ ਚੱਕਰਾਂ ਦੀਆਂ ਬਾਰਾਂ ਰਾਸ਼ੀਆਂ ਦੇ ਬਰਾਬਰ ਨੇ ਤੇ ਮਨੁੱਖੀ ਸੰਵੇਦਨਸ਼ੀਲ ਰੀੜ੍ਹ ਦੀ ਹੱਡੀ 'ਚ ਅੱਧਾ ਮਿੰਟ ਕਹਿੰਦੇ ਪ੍ਰਾਣ ਸ਼ਕਤੀ ਨੂੰ ਉੱਪਰ ਥੱਲੇ ਘੁੰਮਣ ਨਾਲ ਉਹਦੇ ਵਿਕਾਸ ਦੇ ਵਿੱਚ ਮਹੀਨ ਵਾਧਾ ਹੁੰਦਾ ਹੈ। ਅੱਧੇ ਮਿੰਟ ਦੀ ਕਿਰਿਆ ਕਹਿੰਦੇ ਇੱਕ ਸਾਲ ਦੀ ਅਧਿਆਤਮਿਕ ਉੱਨਤੀ ਦੇ ਬਰਾਬਰ ਹੁੰਦੀ ਹੈ। ਕਹਿੰਦੇ ਸਾਢੇ ਅੱਠ ਘੰਟੇ 'ਚ ਕੀਤੀਆਂ ਗਈਆਂ ਇੱਕ ਹਜ਼ਾਰ ਕਿਰਿਆਵਾਂ ਯੋਗੀ 'ਚ ਇੱਕ ਦਿਨ 'ਚ ਇੱਕ ਹਜ਼ਾਰ ਸਾਲ ਦੇ ਬਰਾਬਰ ਸੁਭਾਵਿਕ ਵਿਕਾਸ ਲਿਆਉਂਦੀਆਂ ਨੇ ਤੇ ਇੱਕ ਸਾਲ ਦੇ ਵਿੱਚ ਕਹਿੰਦੇ ਤਿੰਨ ਲੱਖ ਪੈਂਹਠ ਹਜ਼ਾਰ ਸਾਲਾਂ ਦਾ ਵਿਕਾਸ ਉਹਦੇ ਅੰਦਰ ਹੋ ਜਾਂਦਾ ਹੈ। ਇਸ ਤਰ੍ਹਾਂ ਕਹਿੰਦੇ ਕਿਰਿਆ ਯੋਗੀ ਆਤਮ ਸੂਝ ਨਾਲ ਤਿੰਨ ਸਾਲਾਂ 'ਚ ਹੀ ਪੂਰਨਤਾ ਪ੍ਰਾਪਤ ਕਰ ਲੈਂਦਾ ਹੈ, ਜਿਹਨੂੰ ਪ੍ਰਾਪਤ ਕਰਨ ਖਾਤਰ ਕੁਦਰਤ ਦਸ ਲੱਖ ਸਾਲ ਦਾ ਵਕਤ ਲੈਂਦੀ ਹੈ। ਹੁਣ ਇਹ ਕਹਿਣ ਦੀ ਕਦੇ ਲੋੜ ਨਹੀਂ ਹੈਗੀ ਵੀ Kriyayoga ਦਾ ਛੇਤੀ ਪਹੁੰਚਾਉਣ ਦੇਣ ਵਾਲਾ ਛੋਟਾ ਰਸਤਾ ਅਤਿਅੰਤ ਉੱਨਤ ਯੋਗੀਆਂ ਦੁਆਰਾ ਹੀ ਅਪਣਾਇਆ ਜਾ ਸਕਦਾ ਹੈ, ਜਿਨ੍ਹਾਂ ਨੇ ਗੁਰੂ ਦੀ ਰਹਿਨੁਮਾਈ 'ਚ ਡੂੰਘੇ ਅਭਿਆਸ ਤੋਂ ਉਤਪੰਨ ਹੋਈ ਊਰਜਾ ਨੂੰ ਬਰਦਾਸ਼ਤ ਕਰਨ ਵਾਸਤੇ ਸਰੀਰ ਤੇ ਮਨ ਨੂੰ ਸਾਵਧਾਨੀ ਪੂਰਵਕ ਤਿਆਰ ਕੀਤਾ ਹੁੰਦਾ ਹੈ। ਅੱਗੇ ਉਹ ਕਹਿੰਦੇ ਨੇ, ਕਹਿੰਦੇ Kriyayoga ਦਾ ਨਵਾਂ ਸਾਧਕ ਇੱਕ ਦਿਨ 'ਚ ਦੋ ਵਾਰ ਚੌਦਾਂ ਜਾਂ ਚੌਵੀ ਕਿਰਿਆ ਕਰਦਾ ਹੈ। ਬਹੁਤੇ ਯੋਗੀ ਕਹਿੰਦੇ ਛੇ ਜਾਂ ਬਾਰਾਂ ਜਾਂ ਚੌਵੀ ਜਾਂ ਅਠਤਾਲੀ ਸਾਲਾਂ 'ਚ ਮੁਕਤੀ ਪ੍ਰਾਪਤ ਕਰ ਲੈਂਦੇ ਨੇ। ਤੇ ਜਿਹੜਾ ਯੋਗੀ ਪੂਰਾ ਆਤਮ ਗਿਆਨ ਪ੍ਰਾਪਤ ਕਰਨ ਤੋਂ ਪਹਿਲਾਂ ਹੀ ਕਹਿੰਦੇ ਸਰੀਰ ਤਿਆਗ ਦਿੰਦਾ ਹੈ, ਫਿਰ ਵੀ Kriyayoga ਅਭਿਆਸ ਦੇ ਚੰਗੇ ਸੰਸਕਾਰ ਉਹਦੇ ਨਾਲ ਰਹਿੰਦੇ ਨੇ ਤੇ ਅਗਲੇ ਜਨਮ 'ਚ ਉਹ ਉਸ ਅਨੰਤ ਸ਼ਕਤੀ ਦੀ ਪ੍ਰਾਪਤੀ ਦੇ ਉਦੇਸ਼ ਲਈ ਕੁਦਰਤੀ ਤੌਰ ਤੇ ਹੀ ਪ੍ਰੇਰਿਤ ਹੋ ਜਾਂਦਾ ਹੈ।
ਕਹਿੰਦੇ ਆਮ ਆਦਮੀ ਦਾ ਸਰੀਰ ਪੰਜਾਹ ਵਾਟ ਦੇ ਬਿਜਲੀ ਦੇ ਬੱਲਬ ਵਾਂਗ ਹੁੰਦਾ ਹੈ, ਜੋ ਕਿਰਿਆ ਦੇ ਜ਼ਿਆਦਾ ਅਭਿਆਸ ਤੋਂ ਪੈਦਾ ਹੋਈ ਕਰੋੜਾਂ ਵਾਟ ਦੀ ਬਿਜਲਈ ਸ਼ਕਤੀ ਨੂੰ ਸਹਿਣ ਨਹੀਂ ਕਰ ਸਕਦਾ। Kriyayoga ਦੀ ਕਹਿੰਦੇ ਸਰਲ ਤੇ ਸੁਖਾਲੀ ਤਕਨੀਕ ਦੇ ਅਭਿਆਸ ਨੂੰ ਹੌਲੀ-ਹੌਲੀ ਤੇ ਨਿਯਮਬੱਧ ਤਰੀਕੇ ਨਾਲ ਵਧਾਉਣ ਨਾਲ ਮਨੁੱਖੀ ਸਰੀਰ ਦੇ ਵਿੱਚ ਮਹੀਨ ਤਬਦੀਲੀਆਂ ਹੁੰਦੀਆਂ ਨੇ ਤੇ ਆਖਰ ਨੂੰ ਸਰੀਰ ਅਨੰਤ ਸ਼ਕਤੀ ਦੀਆਂ ਮਹਾਨ ਸੰਭਾਵਨਾਵਾਂ ਨੂੰ ਪ੍ਰਗਟ ਕਰਨ ਦੇ ਯੋਗ ਹੋ ਜਾਂਦਾ ਹੈ, ਜੋ ਸ੍ਰਿਸ਼ਟੀ 'ਚ ਪਰਮ ਤੱਤ ਦੀ ਪਹਿਲੀ ਅਭਿਵਿਅਕਤੀ ਹੈ। ਹੁਣ ਉਹ ਕਹਿੰਦੇ ਸਵਾਸ ਨੂੰ ਕਹਿੰਦੇ ਫੇਫੜਿਆਂ 'ਚ ਜ਼ਬਰਦਸਤੀ ਰੋਕਣ ਦੀ ਕੋਸ਼ਿਸ਼ ਕਰਨਾ ਗੈਰ ਕੁਦਰਤੀ ਹੈ ਤੇ ਇਹ ਨਿਸ਼ਚਿਤ ਤੌਰ ਤੇ ਦੁਖਦਾਈ ਵੀ ਹੈ, ਜਦੋਂ ਕਿ ਇਹਦੇ ਉਲਟ ਕਹਿੰਦੇ Kriyayoga ਅਭਿਆਸ ਸ਼ੁਰੂ ਤੋਂ ਹੀ ਸ਼ਾਂਤਮਈ ਤੇ ਮੇਰੂਦੰਡ 'ਚ ਨਵ ਜੀਵਨ ਦੀ ਸੁਖਦ ਅਨੁਭੂਤੀ ਦੇ ਨਾਲ ਜੁੜਿਆ ਹੋਇਆ ਹੈ। ਅੱਗੇ ਉਹ ਦੱਸਦੇ ਨੇ, ਕਹਿੰਦੇ ਨੀਂਦ ਵਿੱਚ ਜੋ ਨਵ ਸਫੁਰਤੀ ਪ੍ਰਾਪਤ ਹੁੰਦੀ ਹੈ, ਉਹਦਾ ਕਾਰਨ ਆ ਵੀ ਨੀਂਦ ਦੇ ਦੌਰਾਨ ਆਦਮੀ ਆਪਣੇ ਸਰੀਰ ਤੇ ਸਵਾਸ ਦੇ ਹੋਣ ਤੋਂ ਬੇਖਬਰ ਹੋ ਜਾਂਦਾ ਹੈ। ਨੀਂਦ ਦੇ ਦੌਰਾਨ ਆਦਮੀ ਯੋਗੀ ਬਣ ਜਾਂਦਾ ਹੈ। ਹਰ ਰਾਤ ਉਹ ਅਣਜਾਣਪੁਣੇ 'ਚ ਸਰੀਰਕ ਹੋਂਦ ਤੋਂ ਬੇਖਬਰ ਹੋ ਕੇ ਆਪਣੀ ਪ੍ਰਾਣ ਸ਼ਕਤੀ ਨੂੰ ਆਪਣੇ ਦਿਮਾਗ ਦੇ ਮੁੱਖ ਹਿੱਸੇ ਤੇ ਮੇਰੂਦੰਡ ਦੇ ਛੇ ਚੱਕਰਾਂ ਦੇ ਸ਼ਕਤੀ ਕੇਂਦਰਾਂ 'ਚ ਪ੍ਰਵਾਹਿਤ ਅਰੋਗਤਾਦਾਇਕ ਧਾਰਾਵਾਂ ਨਾਲ ਇੱਕਮਿਕ ਕਰਨ ਦੀ ਯੋਗਿਕ ਕਿਰਿਆ ਨੂੰ ਪੂਰਾ ਕਰਦਾ ਹੈ। ਇਸ ਤਰ੍ਹਾਂ ਕਹਿੰਦੇ ਸੌਂ ਰਿਹਾ ਆਦਮੀ ਅਣਜਾਣਪੁਣੇ 'ਚ ਹੀ ਉਸ ਮਹਾਨ ਸ਼ਕਤੀ ਨਾਲ ਤਾਜ਼ਾ ਦਮ ਹੋ ਜਾਂਦਾ ਹੈ, ਜਿਹੜੀ ਸਮਸਤ ਜੀਵ ਜਗਤ ਦਾ ਪ੍ਰਾਣ ਆਧਾਰ ਹੈ। ਹੁਣ ਉਹ ਦੱਸਦੇ ਨੇ, ਕਹਿੰਦੇ ਯੋਗ ਯੋਗ ਦਾ ਅਭਿਆਸ ਕਰਨ ਵਾਲਾ ਯੋਗੀ ਇਹੀ ਸਧਾਰਨ ਤੇ ਕੁਦਰਤੀ ਕਿਰਿਆ ਚੇਤਨ ਰੂਪ ਦੇ ਵਿੱਚ ਕਰਦਾ ਹੈ। ਸਵਾਸ ਨੂੰ ਕਹਿੰਦੇ ਵਿਗਿਆਨਿਕ ਤਰੀਕੇ ਨਾਲ ਬੇਲੋੜਾ ਉਹ ਬਣਾ ਦਿੰਦਾ ਹੈ ਤੇ ਅਭਿਆਸ ਦੇ ਦੌਰਾਨ ਕਦੇ ਵੀ ਨਕਾਰਾਤਮਕ ਨੀਂਦ, ਅਚੇਤਨਤਾ ਤੇ ਮੌਤ ਦੀਆਂ ਅਵਸਥਾਵਾਂ 'ਚ ਉਹ ਨਹੀਂ ਜਾਂਦਾ। ਅੱਗੇ ਉਹ ਦੱਸਦੇ ਨੇ, ਕਹਿੰਦੇ ਕੁਦਰਤੀ ਨਿਯਮਾਂ ਮੁਤਾਬਕ ਸਧਾਰਨ ਹਾਲਤਾਂ 'ਚ ਦੁਨੀਆਦਾਰੀ 'ਚ ਉਲਝੇ ਹੋਏ ਆਦਮੀ ਦੀ ਪ੍ਰਾਣ ਸ਼ਕਤੀ ਦਾ ਪ੍ਰਵਾਹ ਬਾਹਰੀ ਜਗਤ ਵੱਲ ਹੁੰਦਾ ਹੈ, ਜਿਹੜਾ ਇੰਦਰੀਆਂ ਦੇ ਸੰਚਾਲਨ ਵੱਲ ਰੁੱਝਿਆ ਰਹਿੰਦਾ ਹੈ ਤੇ ਇਹਦੇ ਦੁਰਉਪਯੋਗ ਹੋਣ ਕਰਕੇ ਵਿਅਰਥ ਚਲਿਆ ਜਾਂਦਾ ਹੈ। ਕਹਿੰਦੇ Kriyayoga ਦੇ ਅਭਿਆਸ ਨਾਲ ਇਸ ਪ੍ਰਵਾਹ ਨੂੰ ਮਨ ਦੀ ਸ਼ਕਤੀ ਨਾਲ ਉਲਟਾ ਕੇ ਅੰਤਰ ਜਗਤ ਵੱਲ ਲਿਜਾ ਕੇ ਮੇਰੂਦੰਡ 'ਚ ਸਥਿਤ ਮਹੀਨ ਸ਼ਕਤੀਆਂ ਨਾਲ ਮੁੜ ਕੇ ਇਕਮਿਕ ਕੀਤਾ ਜਾ ਸਕਦਾ ਹੈ। ਕਹਿੰਦੇ ਪ੍ਰਾਣ ਸ਼ਕਤੀ ਨੂੰ ਇਸ ਪ੍ਰਕਾਰ ਮੁੜ ਕੇ ਤਾਕਤ ਮਿਲਣ ਨਾਲ ਯੋਗੀ ਦੇ ਸਰੀਰ ਤੇ ਦਿਮਾਗ ਦੀਆਂ ਕੋਸ਼ਿਕਾਵਾਂ ਨੂੰ ਅਧਿਆਤਮਿਕ ਅੰਮ੍ਰਿਤ ਮਿਲਣ ਕਰਕੇ ਨਵੀਂ ਸ਼ਕਤੀ ਮਿਲਦੀ ਹੈ। ਤੇ ਕਹਿੰਦੇ ਜੋ ਲੋਕ ਉਸ ਦੇ ਕੁਦਰਤ ਦੇ ਦੇਵੀ ਨਿਯਮਾਂ ਮੁਤਾਬਕ ਜੀਵਨ ਜਿਉਂਦੇ ਨੇ, ਉਹ ਉਚਿਤ ਭੋਜਨ, ਰੌਸ਼ਨੀ ਤੇ ਸੁਖਾਵੇਂ ਵਿਚਾਰਾਂ ਨਾਲ ਦਸ ਲੱਖ ਸਾਲਾਂ 'ਚ ਕਹਿੰਦੇ ਆਤਮ ਗਿਆਨ ਪ੍ਰਾਪਤ ਕਰ ਲੈਂਦੇ ਨੇ। ਦਿਮਾਗੀ ਬਣਤਰ 'ਚ ਮਾਮੂਲੀ ਸ਼ੁੱਧਤਾ ਲਿਆਉਣ ਖਾਤਰ ਕਹਿੰਦੇ ਬਾਰਾਂ ਸਾਲ ਦੇ ਸਧਾਰਨ ਤੇ ਨਿਰੋਗ ਜੀਵਨ ਦੀ ਜ਼ਰੂਰਤ ਹੈ। ਇਸ ਹਿਸਾਬ ਨਾਲ ਇਹ ਆਸ ਕੀਤੀ ਜਾਂਦੀ ਹੈ ਵੀ ਦਸ ਲੱਖ ਸਾਲਾਂ ਦੇ ਵਕਤ 'ਚ ਦਿਮਾਗੀ ਬਣਤਰ ਦਾ ਇੰਨਾ ਸ਼ੁੱਧੀਕਰਨ ਹੋ ਜਾਊਗਾ ਵੀ ਇਹ ਅਨੰਤ ਸ਼ਕਤੀ ਨਾਲ ਇਕਮਿਕ ਹੋ ਸਕੇ। ਪਰ ਕਹਿੰਦੇ ਕਿਰਿਆ ਯੋਗੀ ਅਧਿਆਤਮਿਕ ਵਿਗਿਆਨ ਦੁਆਰਾ ਕੁਦਰਤ ਦੇ ਇਹਨਾਂ ਸੁਭਾਵਿਕ ਨਿਯਮਾਂ ਦੀ ਪਾਲਣਾ ਕਰਨ ਦੀ ਜ਼ਰੂਰਤ ਉੱਪਰ ਉੱਠ ਜਾਂਦਾ ਹੈ।
ਹੁਣ ਕਹਿੰਦੇ Kriyayoga ਤਕਨੀਕ ਕਰਨ ਨਾਲ ਸ਼ਰਧਾਲੂ ਜਿਹੜਾ ਉਹ ਜਾਣ ਜਾਂਦਾ ਹੈ ਵੀ ਉਸਦਾ ਅਸਲ ਵਿਅਕਤਿਤਵ ਨਾ ਤਾਂ ਸਵਾਸ ਨਾਲ ਬੰਨਿਆ ਹੋਇਆ ਹੈ ਤੇ ਨਾ ਹੀ ਪੰਜ ਭੌਤਿਕ ਤੱਤਾਂ ਦੇ ਨਾਲ। ਕਹਿੰਦੇ ਆਪਣੇ ਮਨ ਤੇ ਸਰੀਰ ਦਾ ਮਾਲਕ ਬਣ ਕੇ ਉਹ ਕਿਰਿਆ ਯੋਗੀ ਆਖਰ ਨੂੰ ਅੰਤਮ ਦੁਸ਼ਮਣ ਮਤਲਬ ਮੌਤ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ। ਕਹਿੰਦੇ ਸਿੱਧੇ ਹੀ ਪ੍ਰਾਣ ਸ਼ਕਤੀ ਨਾਲ ਮਨ ਨੂੰ ਕਾਬੀ ਕਾਬੂ ਕਰਨ ਵਾਲਾ Kriyayoga ਅਨੰਤ ਸ਼ਕਤੀ ਵੱਲ ਲੈ ਕੇ ਜਾਣ ਵਾਲਾ ਸਭ ਤੋਂ ਸੌਖਾ, ਅਸਰਦਾਰ ਤੇ ਵਿਗਿਆਨਕ ਰਸਤਾ ਹੈ। ਅੱਗੇ ਉਹ ਕਹਿੰਦੇ ਨੇ ਵੀ Kriyayoga ਪ੍ਰਮਾਤਮਾ ਵੱਲ ਲੈ ਕੇ ਜਾਣ ਵਾਲਾ ਇੱਕ ਹਵਾਈ ਰਸਤਾ ਹੈ। ਇੰਨੀ ਤੇਜ਼ੀ ਨਾਲ ਆਪਾਂ ਉਹਦੇ ਵੱਲ ਜਾਂਦੇ ਹਾਂ। ਕਹਿੰਦੇ ਉੱਨਤ ਕਿਰਿਆ ਯੋਗੀ ਦੀ ਜ਼ਿੰਦਗੀ ਪੂਰਬਲੇ ਜਨਮਾਂ ਦੇ ਕਰਮਾਂ ਤੋਂ ਹੀ ਨਹੀਂ ਬਲਕਿ ਸਿਰਫ ਉਸਦੀ ਆਤਮਾ ਦੇ ਨਿਰਦੇਸ਼ਾਂ ਤੋਂ ਪ੍ਰਭਾਵਿਤ ਹੁੰਦੀ ਹੈ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਥੋਥੇ ਹੰਕਾਰ 'ਚ ਮਨੁੱਖ ਇਹ ਮਨੋਂ ਹੀ ਮੰਨ ਲੈਂਦਾ ਹੈ ਕਿ ਉਹ ਖੁਦ ਹੀ ਸੋਚਦਾ ਹੈ, ਇੱਛਾ ਕਰਦਾ ਹੈ, ਮਹਿਸੂਸ ਕਰਦਾ ਹੈ, ਭੋਜਨ ਹਜ਼ਮ ਕਰਦਾ ਹੈ ਤੇ ਆਪਣੇ ਆਪ ਨੂੰ ਜਿਉਂਦਾ ਰੱਖਦਾ ਹੈ, ਤੇ ਉਹ ਕਦੇ ਵੀ ਸੋਚ ਵਿਚਾਰ ਕੇ ਸਵੀਕਾਰ ਨਹੀਂ ਕਰਦਾ ਕਿ ਸਧਾਰਨ ਜੀਵਨ 'ਚੋਂ ਬੀਤੇ ਕਰਮਾਂ ਦੇ ਕਾਰਨ ਤੇ ਪ੍ਰਭਾਵਾਂ ਤੇ ਕੁਦਰਤ ਜਾਂ ਹਾਲਾਤ ਦੇ ਹੱਥਾਂ 'ਚ ਖਿਡੌਣੇ ਤੋਂ ਇਲਾਵਾ ਹੋਰ ਕੁਝ ਨਹੀਂ। ਹਰ ਇੱਕ ਮਨੁੱਖ ਦੇ ਬੌਧਿਕ ਪ੍ਰਤੀਕਰਮ, ਭਾਵਨਾਵਾਂ, ਮਿਜਾਜ਼ ਤੇ ਆਦਤਾਂ ਸਿਰਫ ਪਿਛਲੇ ਕਰਮਾਂ ਦੇ ਕਾਰਨ ਤੇ ਉਹਨਾਂ ਦੇ ਪ੍ਰਭਾਵ ਨੇ, ਭਾਵੇਂ ਉਹ ਇਸ ਜਨਮ ਦੇ ਹੋਣ ਭਾਵੇਂ ਪਿਛਲੇ ਜਨਮਾਂ ਦੇ। ਕਹਿੰਦੇ ਉਹਦੀ ਸਮਰਾਟ ਆਤਮਾ ਇਹਨਾਂ ਪ੍ਰਭਾਵਾਂ ਤੋਂ ਨਿਰਲੇਪ ਹੁੰਦੀ ਆ। ਕਹਿੰਦੇ ਕਿਰਿਆ ਯੋਗੀ ਮਾਇਆ ਜਾਲ ਦੇ ਭਰਮ ਭੁਲੇਖੇ ਪਾਰ ਕਰਕੇ ਆਪਣੇ ਸ਼ੁੱਧ ਆਤਮ ਸਰੂਪ 'ਚ ਲੀਨ ਹੋ ਜਾਂਦਾ ਹੈ। ਅੱਗੇ ਉਹ ਦੱਸਦੇ ਨੇ, ਕਹਿੰਦੇ ਸ਼ੰਕਰਾਚਾਰਿਆ ਜੀ ਨੇ ਆਪਣੇ ਪਰਮ ਸਿੱਧ ਆਤਮ ਬੋਧ ਦੇ ਵਿੱਚ ਲਿਖਿਆ ਹੈ ਵੀ ਕੇਵਲ ਖੁਦ ਮਹਿਸੂਸ ਕੀਤਾ ਗਿਆਨ ਹੀ ਅਗਿਆਨ ਨੂੰ ਮਿਟਾ ਸਕਦਾ ਹੈ। ਅੱਗੇ ਉਹ ਕਹਿੰਦੇ ਨੇ, ਮੈਂ ਕੌਣ ਹਾਂ, ਇਹ ਸੰਸਾਰ ਕਿਸ ਤਰ੍ਹਾਂ ਹੋਂਦ ਚ ਆਇਆ, ਇਸ ਸੰਸਾਰ ਨੂੰ ਬਣਾਉਣ ਵਾਲਾ ਕੌਣ ਹੈ, ਇਹਦਾ ਭੌਤਿਕ ਕਾਰਨ ਕੀ ਹੈ? ਇਸ ਪ੍ਰਕਾਰ ਦੀ ਪੁੱਛਗਿੱਛ ਦਾ ਮਤਲਬ ਹੈ ਵੀ ਬੁੱਧੀ ਕੋਲ ਇਹਨਾਂ ਸਵਾਲਾਂ ਦਾ ਕੋਈ ਜਵਾਬ ਹੈ ਨਹੀਂ। ਇਸ ਲਈ ਕਹਿੰਦੇ ਰਿਸ਼ੀਆਂ ਨੇ ਅਧਿਆਤਮਿਕ ਪੁੱਛਗਿੱਛ ਵਾਸਤੇ ਯੋਗ ਤਕਨੀਕ ਨੂੰ ਵਿਕਸਿਤ ਕੀਤਾ ਤਾਂ ਕਿ ਆਪਾਂ ਸਿੱਧੇ ਉਸ ਪਰਮ ਤੱਤ ਵਿੱਚ ਲੀਨ ਹੋ ਸਕੀਏ ਤੇ ਉੱਥੋਂ ਆਪਾਂ ਜਵਾਬ ਲੈ ਸਕੀਏ। ਕਹਿੰਦੇ ਸੱਚਾ ਯੋਗੀ ਆਪਣੇ ਵਿਚਾਰਾਂ, ਇੱਛਾਵਾਂ ਤੇ ਭਾਵਨਾਵਾਂ ਨੂੰ ਸਰੀਰ ਦੀਆਂ ਇੱਛਾਵਾਂ, ਆਲੋਚਨਾਵਾਂ ਤੇ ਵਾਸ਼ਨਾਵਾਂ ਨਾਲ ਇੱਕ ਰੂਪ ਹੋਣ ਤੋਂ ਰੋਕ ਕੇ ਆਪਣੇ ਮਨ ਨੂੰ ਮੇਰੂਦੰਡ ਦੇ ਚੱਕਰਾਂ 'ਚ ਸਥਿਤ ਪਰਾਚੇਤਨ ਸ਼ਕਤੀਆਂ ਨਾਲ ਜੋੜਦਾ ਹੋਇਆ ਇਸ ਸੰਸਾਰ 'ਚ ਪਰਮਾਤਮਾ ਦੀ ਯੋਜਨਾ ਦੇ ਅਨੁਸਾਰ ਜੀਵਨ ਬਤੀਤ ਕਰਦਾ ਹੈ। ਕਹਿੰਦੇ ਯੋਗ ਦੁਆਰਾ ਪ੍ਰਾਪਤ ਪੱਕੀ ਤੇ ਬਾਤਰਤੀਬ ਸਫਲਤਾ ਵੱਲ ਇਸ਼ਾਰਾ ਕਰਦਿਆਂ ਭਗਵਾਨ ਸ਼੍ਰੀ ਕ੍ਰਿਸ਼ਨ ਯੋਗੀ ਨੂੰ ਸ਼ਿਲਪ ਵਿਗਿਆਨਿਕ ਦੱਸਦਿਆਂ ਇਹਨਾਂ ਸ਼ਬਦਾਂ ਨਾਲ ਤਾਰੀਫ ਕਰਦੇ ਨੇ ਯੋਗੀ ਦੀ। ਕਹਿੰਦੇ ਯੋਗੀ ਸਰੀਰਕ ਤਪ ਕਰਨ ਵਾਲੇ ਯੋਗੀਆਂ ਤੋਂ ਸ੍ਰੇਸ਼ਟ ਹੈ, ਗਿਆਨ ਯੋਗੀਆਂ ਤੋਂ ਵੀ ਸ੍ਰੇਸ਼ਟ ਹੈ ਤੇ ਕਰਮ ਯੋਗੀਆਂ ਤੋਂ ਵੀ ਸ੍ਰੇਸ਼ਟ ਹੈ। ਇਸ ਕਰਕੇ ਹੇ ਮੇਰੇ ਸ਼ਿਸ਼ਯ ਅਰਜੁਨ, ਤੂੰ ਯੋਗੀ ਬਣ। ਕਹਿੰਦੇ ਸ਼੍ਰੀਮਦ ਭਗਵਤ ਗੀਤਾ 'ਚ ਵਾਰ-ਵਾਰ ਯੋਗ ਦੀ ਮਹਿਮਾ ਦਾ ਵਰਣਨ ਕੀਤਾ ਗਿਆ, ਉਹ ਕਿਰਿਆ ਯੋਗੀ ਹੈ।
ਤਾਂ ਇਸ ਤਰ੍ਹਾਂ ਸਾਥੀਓ, ਸਾਨੂੰ ਇਸ ਅਧਿਆਇ ਦੇ ਵਿੱਚ ਬਹੁਤ ਹੀ ਸੁੰਦਰ Kriyayoga ਦੇ ਬਾਰੇ ਜਾਣਕਾਰੀ ਦਿੱਤੀ ਹੈ ਯੋਗਾਨੰਦ ਜੀ ਨੇ, ਜਿਸ ਨੂੰ ਬਾਰ-ਬਾਰ ਸੁਣ ਕੇ ਅਸੀਂ ਪੂਰੀ ਤਰ੍ਹਾਂ ਨਾਲ ਸਮਝ ਸਕਦੇ ਹਾਂ। ਜੇ ਤੁਹਾਨੂੰ ਮੇਰਾ ਇਹ ਅਧਿਆਇ ਪਸੰਦ ਆਉਂਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਮੈਨੂੰ ਇੰਨੇ ਪਿਆਰ ਨਾਲ ਸੁਣਨ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ।